ਸਤਿ ਸ੍ਰੀ ਅਕਾਲ ਜੀ। ਅਸੀਂ ਸ਼ੈੱਡ ਪਾਉਣ ਗਏ ਪਿੰਡ ਖੀਵਾ ਮੀਹਾਂ ਸਿੰਘ ਵਾਲਾ, ਪਾਈਪਾਂ ਕਰੀਆਂ ਤਿਆਰ, ਤਾਹਾਂ ਧਰਨ ਲੱਗ ਗਏ ਪਾਈਪਾਂ ਤੇ ਸਾਡੇ ਨਾਲ ਲੱਗ ਕੇ ਬਾਈ ਪਾਈਪਾਂ ਧਰਾਉਂਦੇ ਨੇ ਖੀਵੇ ਵਾਲਾ ਬੱਗੀ। ਤੇ ਪਾਈਪਾਂ ਧਰਨ ਤੋਂ ਬਾਅਦ ਅਸੀਂ ਚਾਦਰਾਂ ਧਰਨੀਆਂ ਕਰਤੀਆਂ ਸ਼ੁਰੂ। ਚਾਦਰਾਂ ਸਾਡੀਆਂ ਟਿਕ ਗਈਆਂ, ਮੌਸਮ ਵੀ ਖਰਾਬ ਆ। ਤੇ ਜਰਕ ਜਰਕ ਫਿਰ ਅਸੀਂ ਪਾਉਣ ਲੱਗ ਗਏ ਹੁੱਕਾਂ। ਹੁੱਕਾਂ ਪਾਉਣ ਤੋਂ ਬਾਅਦ ਸਾਡਾ ਸ਼ੈੱਡ ਜਣੀ ਹੋ ਗਿਆ ਬਿਲਕੁਲ ਤਿਆਰ। ਚਾਦਰਾਂ ਲਾਤੀਆਂ, ਚਾਦਰਾਂ ਉੱਪਰਲਾ ਕੰਮ ਹੋ ਗਿਆ ਸਾਡਾ ਕੰਪਲੀਟ। ਉਸ ਤੋਂ ਬਾਅਦ ਹੁਣ ਮੂਹਰੇ ਵਾਲੀਆਂ ਚਾਦਰਾਂ ਲਾ ਕੇ ਤੇ ਪਿੱਛੇ ਸਾਈਡਾਂ ਚਾਦਰਾਂ ਸਾਈਡਾਂ ਲਾ ਕੇ ਬੰਦ ਕਰੀਆਂ ਨੇ। ਹੁਣ ਮੂਹਰੇ ਚਾਦਰਾਂ ਲਾ ਕੇ ਦੋ ਫੁੱਟ ਨੀਵਾਂ ਲਾਹਿਆ। ਦੇਖੋ ਸਿਰਾ ਗੱਲਬਾਤ ਆ, ਘੈਂਟ। ਦੱਸੋ ਕਮੈਂਟਾਂ ਵਿੱਚ, ਕਮੈਂਟ ਜ਼ਰੂਰ ਕਰ ਦਿਆ ਕਰੋ ਕਿਵੇਂ ਲੱਗਿਆ ਕੰਮ। ਇੱਕ ਗਰਮੀ ਕਾਰਨ ਥੋੜ੍ਹਾ ਜਿਹਾ ਕੰਮ ਸਾਥੋਂ ਹੋ ਗਿਆ ਦੋ ਤਿੰਨ ਦਿਨ ਲੇਟ ਤੇ ਬਹੁਤ ਹੀ ਮੁਸ਼ਕਲ ਨਾਲ ਕੰਮ ਨਿਬੇੜਿਆ। ਗਰਮੀ ਬਹੁਤ ਹੀ ਜ਼ਿਆਦਾ ਹੋ ਜਾਂਦੀ ਸੀ, ਕੰਮ ਥੋੜ੍ਹਾ ਜਿਹਾ ਜ਼ਿਆਦਾ ਉੱਤੋਂ ਦੀ ਪੈ ਗਿਆ ਸੀ। ਹੁਣ ਮੂਹਰੇ ਚਾਦਰਾਂ, ਥੋੜ੍ਹਾ ਜਿਹਾ ਚਾਦਰਾਂ 'ਤੇ ਟਾਈਮ ਲੱਗਦਾ ਫਿੱਟ ਕਰਨ 'ਤੇ। ਦੇਖੋ ਜੀ, ਹੁਣ ਬਿਲਕੁਲ ਸਾਡਾ ਸ਼ੈੱਡ ਜਮਾਂ ਰੈਡੀ ਆ। ਦੇਖੋ ਜੀ ਕੀ ਗੱਲਬਾਤ ਹੈ। ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ ਬਾਈ ਬਣ ਕੇ। ਧੰਨਵਾਦ ਆ ਤੁਹਾਡਾ, ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਠੀਕ ਹੈ। ਆਪਣਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਦਸ ਸਤਾਹਠ ਤਿੰਨ ਛਿਆਨਵੇਂ, ਪਚਾਨਵੇਂ ਜ਼ੀਰੋ ਦਸ ਸਤਾਹਠ ਤਿੰਨ ਛਿਆਨਵੇਂ। ਜੇ ਕਿਸੇ ਵੀਰ ਭਾਈ ਨੇ ਸ਼ੈੱਡ ਤਿਆਰ ਕਰਵਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਜੋ ਵੀਡੀਓ ਆਪਣੀ YouTube 'ਤੇ ਦੇਖਦੇ ਨੇ ਉਹ YouTube 'ਤੇ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ। ਤੇ ਸ਼ੈੱਡ ਦੇ ਵਿੱਚ ਸਮਾਨ ਧਰਨ ਵਾਸਤੇ ਪਾਈ ਪੜਸੱਤੀ। ਦੇਖੋ ਕਿਵੇਂ ਲੱਗੀ ਗੱਲਬਾਤ।